ਸਾਡੇ ਛੋਟੇ ਜਿਹੇ ਸੱਦੇ ਤੇ ਭਰਾਤਰੀ ਜਥੇਬੰਦੀਆਂ ਅਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਸਾਡੇ ਨਾਲ ਇੱਥੇ ਸਹਿਯੋਗ ਦਿੱਤਾ ਜਾ ਰਿਹਾ ਹੈ। ਵੈਸੇ ਤਾਂ ਜਿਹੜਾ ਅਸੀਂ 2 ਸਾਲ ਤੋਂ ਭ੍ਰਿਸ਼ਟਾਚਾਰ ਦੇ ਖਿਲਾਫ ਲੜ ਰਹੇ ਹਾਂ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਪਿੰਡ ਦੀ ਇਕਾਈ ਤੋਂ ਲੈ ਕੇ ਜਿਹੜੇ ਸਾਡੇ ਸੂਰਮੇ ਸਰਦਾਰ ਬਲਦੇਵ ਸਿੰਘ ਜੀ ਚੌਕੇ, ਜਨਰਲ ਸਕੱਤਰ ਬੀਕੇਯੂ ਉਗਰਾਹਾਂ, ਉਹਨਾਂ ਨੇ ਹਿੱਕ ਡਾਹ ਕੇ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਤੇ ਅੱਜ ਵੀ ਉਹ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਸਰਕਾਰ ਵੱਲੋਂ, ਹਾਕਮਾਂ ਵੱਲੋਂ ਆਵਾਜ਼ ਨੂੰ ਬੰਦ ਕਰਨ ਵਾਸਤੇ ਉਹਨਾਂ ਨੂੰ ਜੇਲ੍ਹ ਡੱਕਿਆ ਹੋਇਆ ਹੈ। ਜਿਹੜਾ ਆਦਰਸ਼ ਸਕੂਲ ਚਾਉਕੇ ਦਾ ਮਸਲਾ ਹੈ, ਇਹਦੇ ਮੋਟਾ ਮੋਟਾ ਆਪਾਂ ਹਿਸਾਬ ਲਾਈਏ ਕਿ ਇਹ ਨਿਬੜ ਕਿਉਂ ਨਹੀਂ ਰਿਹਾ। ਅਸੀਂ ਜਦੋਂ ਵੱਖ-ਵੱਖ ਦਫ਼ਤਰਾਂ ਦੇ ਵਿੱਚ ਕੋਈ ਮੰਗ ਪੱਤਰ ਦੇਣ ਜਾਂਦੇ ਹਾਂ ਜਾਂ ਕੋਈ ਸ਼ਿਕਾਇਤ ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਜਾਂ ਪ੍ਰਿੰਸੀਪਲ ਦੁਆਰਾ ਗਤੀਵਿਧੀ ਕੀਤੀ ਜਾਂਦੀ ਹੈ, ਉੱਥੇ ਸਾਨੂੰ ਛੋਟੇ ਮੁਲਾਜ਼ਮਾਂ ਪੁੱਛਣ ਲੱਗ ਜਾਂਦੇ ਨੇ ਕਿ ਮਸਲਾ ਕੀ ਹੈ, ਮਸਲਾ ਨਿਬੜਦਾ ਕਿਉਂ ਨਹੀਂ, ਐਡੀ ਐਡੀ ਵੱਡੀ ਕੀ ਗੱਲ ਹੈ ਕਿ ਇਸ ਮਸਲੇ ਨੂੰ ਸਰਕਾਰ ਕਿਉਂ ਨਹੀਂ ਨਿਬੇੜਨਾ ਚਾਹੁੰਦੀ। ਉਹ ਨਿਬੇੜਨਾ ਭਰਾਵੋ ਇਸੇ ਕਰਕੇ ਨਹੀਂ ਚਾਹੁੰਦੀ ਕਿ ਜਿਹੜੇ ਆਹ ਕੱਲ੍ਹ ਦੇ ਛਲਾਰੂ ਉੱਠੇ ਨੇ, ਇਹਨਾਂ ਨੂੰ ਅਸੀਂ ਸਬਕ ਸਿਖਾਉਣਾ ਕਿ ਇਹਨਾਂ ਨੇ ਜਥੇਬੰਦੀਆਂ ਦੇ ਰਾਹ ਫੜੇ ਹੋਏ ਨੇ। ਜਿਵੇਂ ਕਿ ਮੈਂ ਪਹਿਲਾਂ ਨਾਮ ਲੈਤਾ ਸਰਦਾਰ ਬਲਦੇਵ ਸਿੰਘ ਦਾ, ਪਿੰਡ ਦੇ ਵਿੱਚ ਜਿਹੜੇ ਧੜੰਮ ਚੌਧਰੀ ਹੁੰਦੇ ਨੇ ਆਪਣੇ, ਉਹਨਾਂ ਵੱਲੋਂ ਬਲਦੇਵ ਸਿੰਘ ਨੂੰ ਵਿਅਕਤੀਗਤ ਤੌਰ ਤੇ ਟਾਰਗੇਟ ਕੀਤਾ ਗਿਆ ਸੀ ਕਿ ਬਲਦੇਵ ਸਿੰਘ ਨੂੰ ਚੱਕ ਲਓ, ਉਸ ਤੋਂ ਬਾਅਦ ਇਹ ਮਸਲਾ ਠੰਡਾ ਪੈ ਜੂਗਾ, ਨਿਬੜ ਜੂਗਾ। ਭੁਲੇਖਾ ਸੀ ਵੱਡਾ ਉਹਨਾਂ ਨੂੰ। ਪਰ ਅਸੀਂ ਪ੍ਰਸ਼ਾਸਨ ਨੂੰ ਪਹਿਲੇ ਦਿਨ ਤੋਂ ਕਹਿ ਕੇ ਚੱਲੇ ਹੋਏ ਸੀ ਕਿ ਜਿੰਨਾ ਟਾਈਮ ਭ੍ਰਿਸ਼ਟਾਚਾਰੀ ਲੋਕਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ, ਪਰਚਾ ਦਰਜ ਕਰਕੇ ਗੁਰਮੇਲ ਸਿੰਘ ਠੇਕੇਦਾਰ ਵਰਗੇ, ਪਵਨ ਕੁਮਾਰ ਵਰਗੇ, ਜਿਨ੍ਹਾਂ ਨੇ ਲੁੱਟ ਮਚਾਈ ਹੋਈ ਹੈ ਮਾਲਵਾ ਕਾਲਜ ਦੇ ਵਿੱਚ, ਡੰਮੀ ਐਡਮਿਸ਼ਨਾਂ ਕਰ ਕਰਕੇ, ਜਾਲੀ ਸਰਟੀਫਿਕੇਟ ਵੰਡ ਵੰਡ ਕੇ ਲੋਕਾਂ ਨੂੰ ਤੇ ਇਹਨਾਂ ਸਕੂਲਾਂ ਦੇ ਵਿੱਚ ਹੀ ਉਹਨਾਂ ਨੂੰ ਵਾੜਿਆ ਹੋਇਆ ਹੈ, ਕਰਪਸ਼ਨ ਵਾਲੇ ਲੋਕਾਂ ਨੂੰ।
ਗੁੰਡਿਆਂ ਨੂੰ ਇਹਨਾਂ ਸਕੂਲਾਂ ਵਿੱਚ ਉਹਨੇ ਜਾਅਲੀ ਨੌਕਰੀਆਂ, ਜਾਅਲੀ ਡਿਗਰੀਆਂ ਵੰਡ ਕੇ ਨੌਕਰੀਆਂ ਦਿੱਤੀਆਂ ਹੋਈਆਂ ਨੇ। ਉਹਨੇ ਇਹਨਾਂ ਸਕੂਲਾਂ ਦੇ ਵਿੱਚੋਂ ਇੱਕ ਨਵੀਂ ਬਿਲਡਿੰਗ ਤਿਆਰ ਕੀਤੀ ਹੈ, ਖਿਆਲੇ ਕਲਾਂ, ਜਿਹੜਾ ਮਲਕਪੁਰ ਖਿਆਲਾ ਛੋਟੀ ਮਾਨਸਾ ਨੂੰ ਸੜਕ ਜਾਂਦੀ ਆ, ਉੱਥੇ ਕਾਲਜ ਜਿਹੜਾ ਪੁਰਾਣਾ ਆ, ਉਹਦੇ ਵਿੱਚ ਬੱਚੇ ਨਹੀਂ ਹੁੰਦਾ ਕੋਈ। ਜਾ ਕੇ ਕਦੇ ਮਰਜ਼ੀ ਕੋਈ ਪੱਤਰਕਾਰ ਵਗ ਜਾਏ, ਆ ਮੀਡੀਆ ਵਾਲੇ ਖੜੇ, ਇੰਟੈਲੀਜੈਂਸ ਖੜੀ ਹੈ। ਜਦੋਂ ਸੈਸ਼ਨ ਸਟਾਰਟ ਹੁੰਦਾ ਹੈ, ਜਦੋਂ ਮਰਜ਼ੀ ਵਗ ਜਾਓ, ਤੇ ਬੱਚੇ ਨਹੀਂ ਹੁੰਦੇ, ਕਿਉਂਕਿ ਉਹ ਆਨਲਾਈਨ ਤੇ ਕਿੰਨੇ ਫੋਨਾਂ ਤੇ ਡਿਗਰੀਆਂ ਵੰਡਦੇ ਨੇ ਭਰਾਵੋ। ਉਸ ਪਵਨ ਕੁਮਾਰ ਨੇ ਇੱਕ ਸੁਸਾਇਟੀ ਬਣਾਈ ਹੋਈ ਹੈ, ਸ੍ਰੀ ਰਾਧੇ ਕ੍ਰਿਸ਼ਨ ਸੇਵਾ ਸਮਿਤੀ। ਉਹਨਾਂ ਨੇ ਸਰਕਾਰ ਤੋਂ ਸਕੂਲ ਲੈਤਾ ਹੋਇਆ ਸੀ ਵੀ ਅਸੀਂ 30% ਪਾਵਾਂਗੇ। ਮੋਟੇ ਮੋਟੇ ਅੰਕੜੇ ਸਰਦਾਰ ਝੰਡਾ ਸਿੰਘ ਜੱਟੂਕੇ ਨੇ ਆਪਣੇ ਮਾਨਸਾ ਦੇ ਅੱਡੀ ਵਿੱਚ ਦੱਸੇ ਹੋਏ ਨੇ ਕਿ 9 ਕਰੋੜ ਰੁਪਇਆ ਉਹ ਕਿਵੇਂ ਕਮਾਇਆ ਉਹਨਾਂ ਨੇ। ਜੇ ਸਰਕਾਰ ਦੀ ਪਾਲਿਸੀ ਨੀਤੀ ਦੇ ਮੁਤਾਬਕ 30% ਉਹਨਾਂ ਨੇ ਪਾਉਣਾ ਬਣਦਾ, ਤਾਂ ਉਹਨਾਂ ਦੀ ਜਾਇਦਾਦ ਦੀ ਪੜਤਾਲ ਕਿਉਂ ਨਹੀਂ ਕਰਦੀ ਸਰਕਾਰ? ਜੇ ਜਿਹੜੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਹੈ ਵੀ ਜ਼ੀਰੋ ਟੋਲਰੈਂਸ ਤੇ ਚੱਲ ਰਹੇ ਆ, ਭ੍ਰਿਸ਼ਟਾਚਾਰ 0% ਆ, ਅਸੀਂ ਵਿਜੀਲੈਂਸ ਦੇ ਵਿੱਚ ਤਿੰਨ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਟ੍ਰਿਬਿਊਨਲ ਦੇ ਵਿੱਚ ਲਾਇਆ ਕੇਸ, ਤਾਂ ਇਹਨਾਂ ਦਾ ਏਜੀ ਭੇਜਣਾ ਉੱਥੇ 2 ਸਾਲ ਹੋ ਗਏ ਤਰੀਕਾਂ ਮਿਲਦੀਆਂ ਨੂੰ। ਬੋਰਡ ਦੇ ਵੱਲੋਂ ਨਾ ਵਕੀਲ ਪੇਸ਼ ਹੁੰਦਾ ਤੇ ਕਹਿਣ ਵੀ ਇਨਕੁਆਇਰੀ ਕਰਵਾ ਲਓ ਜੀ, ਪੰਜਾਬ ਸਰਕਾਰ ਇਨਕੁਆਇਰੀ ਕਰਵਾਵੇ, ਸੀਬੀਆਈ ਦੀ ਜਾਂਚ ਕਰਵਾ ਲੈਣ। ਜਿਹੜੇ ਕਹਿੰਦੇ ਵੀ 30 ਰੁਪਏ ਅਸੀਂ ਕੋਲੋਂ ਪਾ ਕੇ ਸਕੂਲ ਚਲਾਉਣੇ ਆ ਤਿੰਨੇ, ਜਿਹੜੇ ਕਹਿੰਦੇ ਤੇ ਖਾਧਾ ਨਹੀਂ ਕੁਛ, ਜਿੰਨਾ ਸਰਕਾਰ ਤੋਂ ਉਹਨਾਂ ਤੋਂ ਉਹਨਾਂ ਲਾਉਣੇ ਆ। ਠੀਕ ਹੈ, ਟੀਚਰ ਝੂਠ ਬੋਲਦੇ ਹੋਣਗੇ, ਡੀਸੀ ਨੇ ਰਿਪੋਰਟ ਦੇ ਵਿੱਚ ਗੋਲ ਮੋਲ ਗੱਲ ਕਰਤੀ, ਕਿਉਂਕਿ ਭਰਾਵੋ ਪਹਿਲਾਂ ਜ਼ਿਲ੍ਹਾ ਸਿੱਖਿਆ ਅਫਸਰ ਦੀ 2024 ਦੇ ਵਿੱਚ ਜਿਹੜੀ ਕਮੇਟੀ ਬਣੀ ਸੀ, ਸਿਆਣੇ ਕਹਿੰਦੇ ਹੁੰਦੇ ਨੇ, ਮੈਂ ਛੋਟਾ ਜਿਹਾ ਹੁੰਦਾ ਸੁਣਦਾ ਹੁੰਦਾ ਸੀ, ਕਹਿੰਦੇ ਕਮੇਟੀ ਕੰਮ ਤੇ ਮਿੱਟੀ ਪਾਉਣਾ। ਜਦੋਂ ਕੰਮ ਦੇ ਉੱਤੇ ਮਿੱਟੀ ਪਾਉਣੀ ਹੋਵੇ, ਕਿਸੇ ਮਸਲੇ ਨੂੰ ਟਿਕਾਉਣਾ ਹੋਵੇ, ਉਹਦੀ ਕਮੇਟੀ ਬਣਾ ਦਿੱਤੀ ਜਾਂਦੀ ਆ। ਉਹ ਕਮੇਟੀ ਦੇ ਵਿੱਚੋਂ ਕੀ ਨਿਕਲਦਾ? ਕੁਝ ਨਹੀਂ ਨਿਕਲਦਾ, ਕਿਉਂਕਿ ਅਫਸਰਾਂ ਦੇ ਹੱਥ ਦੇ ਵਿੱਚ ਕਮੇਟੀ ਹੁੰਦੀ ਆ। ਫੇਰ ਬਣੀ ਡੀਸੀ ਦੀ ਕਮੇਟੀ, ਜਿਹੜਾ ਸਾਡੇ ਹੁਣ ਪ੍ਰਬੰਧਕ ਲਾਏ ਹੋਏ ਨੇ ਨਰਿੰਦਰ ਸਿੰਘ ਧਾਲੀਵਾਲ, ਅਪ੍ਰੈਲ ਦੇ ਵਿੱਚ ਮੈਨੇਜਮੈਂਟ ਕੋਲੋਂ ਸਕੂਲ ਵਾਪਸ ਨਹੀਂ ਲੈਤਾ, ਉਹਨਾਂ ਨੇ ਖੁਦ ਛੱਡਿਆ ਲੈਟਰ ਪੈਡ ਤੇ ਲੈ ਕੇ ਵੀ ਅਸੀਂ ਅਸਮਰੱਥ ਹਾਂ ਚਲਾਉਣ ਤੋਂ। ਕਿਉਂ? ਕਿਉਂਕਿ ਉੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਸ਼ਰਾਰਤੀ ਗੁੰਡੇ ਅਧਿਆਪਕ ਨੇ, ਉਹਨਾਂ ਵੱਲੋਂ ਸਕੂਲ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਮੂੜਾ ਕਿਹਦੇ ਮੁੜਿਆ? ਕਿਸਾਨ ਜਥੇਬੰਦੀਆਂ ਤੇ ਤੇ ਅਧਿਆਪਕਾਂ ਤੇ। ਇਹ ਕਹਿ ਕੇ ਸਕੂਲ ਵਾਪਸ ਲੈ ਲਿਆ ਉਹਨਾਂ ਤੋਂ, ਉਹਨਾਂ ਤੇ ਪਰਚਾ ਦਰਜ ਨਹੀਂ ਕੀਤਾ। ਦੋ ਸਕੂਲ ਛੱਡ ਤੇ, ਭੋਪਾਲ ਤੇ ਚਾਉਕੇ, ਤੇ ਬਹੁਤ ਹਰੇ ਚਲਾਈ ਜਾਂਦੇ ਨੇ। ਕਿਉਂਕਿ ਕਿਉਂ ਚਲਾਉਂਦੇ ਨੇ? ਉਹਨਾਂ ਦੀ ਆਮਦਨ ਰੁਕਦੀ ਹੈ ਭਰਾਵੋ।
ਜਿੱਦੇ ਬੋਹਾ ਸਕੂਲ ਵਾਪਸ ਲੈ ਲਿਆ ਤੇ ਮੈਨੇਜਮੈਂਟ ਦਾ ਪਰਚਾ ਦਰਜ ਕਰਤਾ ਸਰਕਾਰ ਨੇ, ਉਹਦੇ ਆਦਰਸ਼ ਸਕੂਲ ਚਾਉਕੇ ਦਾ ਮਸਲਾ ਆਪਣੇ ਆਪ ਹੀ ਸੋਲਵ ਹੋ ਜਾਣਾ। ਮੈਂ ਇਹ ਗੱਲ ਡੀਪੀਐਸਸੀ ਦੀ ਮੀਟਿੰਗ ਦੇ ਵਿੱਚ ਕਹਿ ਕੇ ਆਇਆ, ਕਿਉਂਕਿ ਉੱਥੇ ਉਹਨਾਂ ਦੀ ਆਮਦਨ ਦਾ ਸਰੋਤ ਬਣਿਆ ਹੋਇਆ। ਇਹ ਕਹਿੰਦੇ ਬਲਦੇਵ ਸਿੰਘ ਨੂੰ ਜੇਲ੍ਹ 'ਚ ਨੱਕ ਦਿਓ, ਆਪਣੇ ਆਪ ਖਿੰਡ ਜਾਣਗੇ ਜਵਾਕਾਂ ਨੂੰ ਮਾਰ ਮਾਰ ਕੇ ਚਾਰ ਡੰਡ ਭਜਾ ਦਿਓ। ਦੋ ਵਾਰੀ ਲਾਠੀ ਚਾਰਜ ਕਰਾਤਾ ਸਾਡੇ ਤੇ। ਬਲਦੇਵ ਸਿੰਘ ਦਾ ਮੂੰਹ ਬੰਦ ਕਰਾ ਦਿਓਗੇ 70 ਜੰਮ ਤੇ। 70 ਟੀਚਰ ਹੈ ਜੀ, 70 ਕਿੱਥੇ ਕਿੱਥੇ ਰੋਕ ਲਓਗੇ? 70 ਬਲਦੇਵ ਸਿੰਘ ਨੂੰ ਕਾਇਮ ਕਰ ਗਿਆ ਹੋ। ਕੋਈ ਗੱਲ ਨਹੀਂ, ਸਾਡੇ ਨਾਲ ਨਹੀਂ ਹੁੰਦੀਆਂ, ਸਾਡੇ ਗੁਰੂਆਂ ਪੀਰਾਂ ਤੋਂ ਪਹਿਲਾਂ ਤੋਂ ਪੀਰ ਪਰੰਪਰਾ ਤੋਂ ਚੱਲਦੀਆਂ ਆਈਆਂ ਨੇ ਬੜੀਆਂ। ਉੱਥੇ ਉਹਨਾਂ ਦੇ ਪਰਿਵਾਰ ਨੂੰ ਗਲਤ ਫਹਿਮੀਆਂ ਦੇ ਵਿੱਚ ਵੱਖ-ਵੱਖ ਤੌਰ ਤੇ ਉਹਨਾਂ ਨੂੰ ਡਰਾਇਆ ਜਾਂਦਾ ਹੈ। ਪਰ ਅਸੀਂ ਸਲਾਮ ਕਰਦੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਤੇ ਬਲਦੇਵ ਸਿੰਘ ਦੀ ਸੋਚ ਨੂੰ ਕਿ ਉਹ ਇੰਨਾ ਸੇੜੀ ਬੰਦਾ ਜਥੇਬੰਦੀ ਨੂੰ ਮਿਲਣ ਨਹੀਂ ਅਜੇ ਤੱਕ। ਉਹਨਾਂ ਦੇ ਪਰਿਵਾਰ ਨੂੰ, ਸਾਡੇ ਕੋਲ ਸਾਰੀਆਂ ਰਿਪੋਰਟਾਂ ਆਉਂਦੀਆਂ, ਉਹਨਾਂ ਨੂੰ ਡਰਾਇਆ ਜਾਂਦਾ ਹੈ, ਤੁਹਾਡਾ ਯੂਨੀਅਨ ਨੇ ਆਏਂ ਕਰਤਾ, ਉਹ ਕਰਤਾ, ਇਹ ਟੀਚਰ ਅੰਦਰ ਵੜ ਗਏ। ਪਰ ਨਹੀਂ, ਮੈਂ ਇੱਥੇ ਗੱਲ ਸਾਫ਼ ਕਰ ਦੇਣੀ ਚਾਹੁੰਦਾ, ਉਹ ਬੰਦੇ ਦੀ ਸੋਚ, ਉਹ ਮਜ਼ਲੂਮਾਂ ਨਾਲ ਖੜਨ ਵਾਲਾ ਇਨਸਾਨ ਹੈ ਬਲਦੇਵ ਸਿੰਘ। ਭਰਾਤਰੀ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਵੱਲੋਂ ਸਾਡਾ ਮੁੱਢ ਤੋਂ ਸਾਥ ਦਿੱਤਾ ਜਾ ਰਿਹਾ। ਅੱਜ ਜਿਹੜੀ ਇੱਥੇ ਅਸੀਂ ਅੱਜ ਦਾ ਧਰਨਾ ਰੱਖਿਆ, ਮੁਜ਼ਾਹਰਾ ਰੱਖਿਆ, 25 ਅਪ੍ਰੈਲ ਨੂੰ ਇਸ ਮੈਨੇਜਮੈਂਟ ਤੋਂ ਉਹਨਾਂ ਨੇ ਸਕੂਲ ਵਾਪਸ ਲੈਤਾ। ਐਸਡੀਐਮ ਮੌੜ ਕੋਲ ਰਿਹਾ 2 ਮਹੀਨੇ। 12 ਮਈ ਨੂੰ ਐਸਡੀਐਮ ਸਾਹਿਬ ਵੱਲੋਂ ਉੱਥੇ ਜਾ ਕੇ 4 ਵਜੇ ਜਾ ਕੇ ਭਰੋਸਾ ਦਿੱਤਾ ਸੀ ਕਿ 10 ਦਿਨਾਂ ਦੇ ਵਿੱਚ ਸਾਰੇ ਮਸਲੇ ਹੱਲ ਕਰ ਦਿਆਂਗੇ, ਪਰ ਨਹੀਂ। ਉਸ ਤੋਂ ਬਾਅਦ 16 ਜੂਨ ਨੂੰ ਬਠਿੰਡਾ ਪ੍ਰਸ਼ਾਸਨ ਮਾਨਯੋਗ ਏਡੀਸੀ ਮੈਡਮ ਪੂਨਮ ਵੱਲੋਂ ਜਥੇਬੰਦੀ ਦੇ ਸਾਹਮਣੇ, ਡੀਟੀਐਫ ਮੁਲਾਜ਼ਮ ਜਥੇਬੰਦੀਆਂ ਦੇ ਸਾਹਮਣੇ ਇਹ ਮੰਗਾਂ ਮੰਨ ਲਈਆਂ ਸਨ, ਜਿਹੜੀਆਂ ਸਾਡੀਆਂ 6-7 ਮੰਗਾਂ ਸੀ ਕਿ ਅਸੀਂ ਸੰਦੀਪ ਸਿੰਘ ਤੇ ਮਨਮੀਤ ਸ਼ਰਮਾ ਦੇ ਜਿਹੜੇ ਕਾਨੂੰਨੀ ਅੜਚਣਾਂ ਪਈਆਂ ਹੋਈਆਂ ਨੇ, ਗੁਰਮੇਲ ਸਿੰਘ ਠੇਕੇਦਾਰ ਵੱਲੋਂ ਜਾਂ ਹੋਰ ਪਰਚੇ ਦਰਜ ਕੀਤੇ ਗਏ ਨੇ, ਉਹਨਾਂ ਨੂੰ ਅਸੀਂ ਕਾਨੂੰਨੀ ਪ੍ਰਕਿਰਿਆ ਕਰਕੇ 15 ਦਿਨਾਂ ਦੇ ਵਿੱਚ ਬਹਾਲ ਕਰ ਦਿਆਂਗੇ। ਤੁਹਾਡੇ ਜਿਹੜੇ ਆਗੂ ਨੇ, ਉਹਨਾਂ ਨੂੰ ਵੀ ਅਸੀਂ ਜ਼ਮਾਨਤਾਂ ਕਰਾਉਣ ਦੇ ਵਿੱਚ ਸਹਾਇਤਾ ਕਰਾਂਗੇ। ਇਹ ਮੈਡਮ ਪੂਨਮ ਦੀ ਏਡੀਸੀ ਦੇ ਸਾਹਮਣੇ ਡੀਆਈਜੀ ਸਾਹਿਬ ਤੇ ਜਿਹੜੇ ਡੀਐਸਪੀ ਸਾਡੇ ਗੁਰਪ੍ਰੀਤ ਸਿੰਘ ਨੇ, ਉੱਥੇ ਲੀਡਰ ਨੇ, ਉਹਨਾਂ ਦੇ ਸਾਹਮਣੇ ਇਹ ਗੱਲਾਂ ਸਾਰੀਆਂ ਤੈਅ ਹੋਈਆਂ ਸੀ ਕਿ ਉਹਨਾਂ ਨੂੰ ਅਸੀਂ ਜਿਹੜਾ ਜੇਲ੍ਹਾਂ ਤੋਂ ਰਿਹਾ ਕਰਵਾਵਾਂਗੇ। ਪਰ ਇਹ ਉਹਦੇ ਵਾਅਦਾ ਖਿਲਾਫੀ ਕੀਤੀ। 17 ਜੂਨ ਨੂੰ ਸਾਡੇ ਟੀਚਰਾਂ ਨੇ ਜੁਆਇਨ ਕੀਤਾ।
ਉਸ ਤੋਂ ਬਾਅਦ ਉੱਥੇ ਘੱਟੋ ਘੱਟ 1 ਘੰਟਾ ਘੋਲ ਚੱਲਿਆ ਭਰਾਵੋ। ਦੂਜੇ ਦਿਨ ਹੀ ਮੈਂ ਕਪੜਾ ਖਾਧਾ। ਉੱਥੇ ਪ੍ਰਿੰਸੀਪਲ ਗੁਰਜੀਤ ਕੌਰ ਬਾਲੀਆ, ਜਿਹੜੀ ਮੈਨੇਜਮੈਂਟ ਦੀ ਏਜੰਟ ਆ, ਜਿਹੜੀ ਮੈਨੇਜਮੈਂਟ ਦੀ ਏਜੰਟ ਕਿਉਂ ਕਹਿ ਰਿਹਾ ਮੈਂ? ਕਿਉਂਕਿ ਉਹ ਇਹਨਾਂ ਦੀ ਕੜੀ ਨੂੰ ਮਿਲਾਉਂਦੀ ਆ। ਉਹ ਮੈਨੇਜਮੈਂਟ ਵੱਲੋਂ ਰੱਖੀ ਗਈ ਸੀ ਤੇ ਪ੍ਰਸ਼ਾਸਨ ਤੇ ਵਿਚੋਲਪਣੇ ਦਾ ਕੰਮ ਕਰਦੀ ਆ। ਉਹ ਮੈਨੇਜਮੈਂਟ ਦੇ ਪ੍ਰਸ਼ਾਸਨ ਦੇ ਵਿਚੋਲਪਣੇ ਦਾ ਕੰਮ ਕਰਦੀ ਆ। ਉਹਨਾਂ ਨੇ ਸਹੁੰ ਖਾਧੀ ਹੋਈ ਆ ਕਿ ਜਿਹੜੇ 70 ਟੀਚਰ ਨੇ, ਇਹਨਾਂ ਨੇ ਸਾਨੂੰ, ਮੈਨੇਜਮੈਂਟ ਨੂੰ ਸਾਨੂੰ ਬਾਹਰ ਕਢਾਇਆ, ਚੌਕੀਦਾਰ ਦਾ ਪ੍ਰਬੰਧ ਆ, ਸਾਨੂੰ ਇਹ ਸਕੂਲ ਤੋਂ ਬਾਹਰ ਕਢਾਇਆ ਕਿ ਇਹਨਾਂ ਨੂੰ ਤੂੰ ਬਾਹਰ ਕਢਵਾ ਕੇ ਇਹਨਾਂ ਨੂੰ ਬੇਰੁਜ਼ਗਾਰ ਕਰਕੇ ਫੇਰ ਸਕੂਲ ਬੰਦ ਕਰਾਉਣਾ ਹੈ ਤੇ ਫੇਰ ਤੂੰ ਸਕੂਲ ਛੱਡਣਾ ਹੈ। ਕਿਉਂਕਿ ਉਹਨਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਹੋਇਆ ਕਿ ਬੋਹਾ ਸਕੂਲ ਸਾਡੇ ਕੋਲ ਫਿਲਹਾਲ ਚੱਲਦਾ ਹੈ, ਤੂੰ ਆਹ ਸਕੂਲ ਦਾ ਸੱਤਿਆਨਾਸ਼ ਮਾਰ ਕੇ ਇਹਨਾਂ ਨੂੰ ਬੇਰੁਜ਼ਗਾਰ ਕਰਕੇ ਤੈਨੂੰ ਅਸੀਂ ਇੱਥੇ ਨੌਕਰੀ ਦੇ ਦਿਆਂਗੇ। ਆਹ ਨੀਤੀ ਸੀ ਭਰਾਵੋ। ਮੈਂ 2 ਦਿਨਾਂ ਦੇ ਵਿੱਚ ਅਸੀਂ ਜਥੇਬੰਦੀ ਨਾਲ ਗੱਲਬਾਤ ਕਰਦੇ ਰਹੇ, ਠੀਕ ਹੈ, ਅਸੀਂ ਇਹਨਾਂ ਤੇ ਭਰੋਸਾ ਕਰਿਆ ਦੂਜੀ ਵਾਰ। ਉਸ ਤੋਂ ਬਾਅਦ ਜਿਹੜੇ ਇਹਨਾਂ ਵੱਲੋਂ ਵਲੰਟੀਅਰ ਰੱਖੇ ਗਏ ਸਨ।